ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਮੇਰਾ ਨਾਮ ਜੀਤੀ ਪੰਡਤ ਜੀ, ਪਿੰਡ ਹੰਡਿਆਇਆ, ਕੋਠੇ ਚੁੰਗਾ, ਸਾਹਮਣੇ ਆਨੰਦ ਪੋਲਟਰੀ ਫਾਰਮ ਕੋਲ, ਨੇੜੇ ਬਾਬਾ ਗੁਰਦੁਆਰਾ ਅੜੀਸਰ ਸਾਹਿਬ, ਜ਼ਿਲ੍ਹਾ ਬਰਨਾਲਾ।
ਠੀਕ ਹੈ, ਜ਼ਿਲ੍ਹਾ ਬਰਨਾਲਾ ਪੈ ਗਿਆ। ਤੇ ਮੋਬਾਈਲ ਨੰਬਰ ਆਪਣਾ?
ਅਠਾਨਵੇਂ ਸੱਤ ਸੌ ਤਰੇਹਠ ਛਿਆਹਠ ਛੇ ਸੌ ਚੌਂਤੀ।
ਠੀਕ ਹੈ, ਜਿਹੜੇ ਆਪਾਂ ਬੱਚ-
WhatsApp number ਆ ਬਾਹਠ ਤਿੰਨ ਸੌ ਨੱਬੇ ਸਤਾਨਵੇਂ ਨੌ ਸੌ ਚੌਵੀ।
ਜਿਹੜੀ ਆਪਾਂ ਬੱਚੀ ਦੇਖੀ ਨੇ, ਕਿਹੜਾ ਸੂਆ ਸੂਈ ਆ?
ਹਾਂਜੀ, ਇਹ ਪਲੂਣ ਸੂਈ ਹੈ ਜੀ।
ਪਲੂਣ ਪਹਿਲਾ ਸੂਆ।
ਪੂਰ, ਹਾਂ ਜੀ ਹਾਂ, ਇਹ ਖੀਰੀ ਵੱਛੀ ਆ ਜੀ। ਦੰਦ ਦਿਖਾ ਮੁੰਡਿਆ ਦੰਦ।
ਦਿਖਾਇਓ ਦੰਦ। ਸੋ ਦੰਦੋਂ ਬਿਲਕੁਲ ਖੀਰੀ ਆ।
ਚੌਵੀ ਮਹੀਨਿਆਂ ਦੀ ਆ, ਪੂਰੇ ਚੌਵੀ ਮਹੀਨਿਆਂ ਦੀ।
ਸੋ ਸੋ ਦੰਦ ਦੇਖੋ, ਦੁੱਧ ਦੰਦ ਜਮਾ ਬੱਚਾ ਅਸ ਹਕੀਕਤ ਜਮਾ ਹਨਾ।
ਆਹ ਦੇਖ ਲਓ ਦੰਦ। ਹਾਂ, ਜਮਾ ਦੁੱਧ ਦੰਦ ਆ।
ਤੇ ਕਿੰਨਾ ਕੁ ਬੋਲਾ ਚੋਇਆ ਪਿਆ ਇਹਦਾ?
ਹਾਂਜੀ ਹਾਂ, ਇਹਦਾ ਬੋਲਾ ਅਸੀਂ ਸੱਤ ਅੱਠ ਕਿਲੋ ਬੋਲਾ ਚੋਤਾ।
ਬੱਚਾ ਇਹਨੇ ਕੀ ਦਿੱਤਾ?
ਬੱਚਾ ਬੱਚਾ ਦਿੱਤਾ ਜੀ।
ਜੇਰ ਜੂ ਰੋਕਿਆ?
ਜੇਰ ਜੂ ਰੋਕ ਕੇ ਆ ਸਾਰੀ।
ਕਿੰਨਾ ਕੁ ਦੁੱਧ ਦੇ ਦੂਗੀ ਜੀ?
ਦੁੱਧ ਇਹ ਪੈਂਤੀ ਤੋਂ ਚਾਲੀ ਕਿਲੋ ਦਊਗੀ।
ਪੈਂਤੀ ਤੋਂ ਪਾਰ ਚੱਲੂਗੀ।
ਹਾਂ ਜੀ ਹਾਂ।
ਤੇ ਬਾਕੀ ਥਣ ਥੁਣ ਚਵਾਈ ਚ ਵੀ ਇੱਕ ਨੰਬਰ ਹਨਾ।
ਥਣ ਥੁਣ ਚਵਾਈ ਚ ਵੀ ਇੱਕ ਨੰਬਰ ਆ ਜੀ।
ਤੋਰੇ ਹੋਏ ਨੂੰ ਮਾੜਾ ਜਿਹਾ।
ਤੋਰ ਕੇ ਦਿਖਾ ਦੇ।
ਸੋ ਵੀਰੋ ਬੋਲਾ ਕੋਸੇ ਦਾ ਚੋਇਆ ਵਾ,
ਵੱਛੀ ਦਾ ਕੱਦ ਕੁੱਦ ਪੂਰਾ ਤਰੇਹਠ ਇੰਚ ਕੱਦ ਆ।
ਘੋੜੀਆਂ ਚ ਆਉਂਦੀਆਂ ਜਮਾ ਹਨਾ।
ਹਾਂ, ਘੋੜੀ ਦਾ ਹੁੰਦਾ ਤਰੇਹਠ ਇੰਚ, ਇਹਦਾ ਤਰੇਹਠ।
ਚੋਤੀ ਹੈ ਤਾਂ ਢਿੱਲਾ ਢੁੱਲਾ।
ਠੀਕ ਆ।
ਹਾਂ,
ਸੋ ਪਲਾਂਜਾਂ ਪਲੂੰਜਾਂ ਦੇਖੋ ਬੱਚੀ ਦੀਆਂ, ਪੂਰੀ ਸਾਫ ਸੁਥਰੀ ਤੇ ਦੰਦੋਂ ਬਿਲਕੁਲ ਖੀਰੀ ਆ।
ਵੱਛੀ ਕਿਸੇ ਪਾਸੋਂ ਖੁੰਝੀ ਨਹੀਂ ਕੋਈ।
ਬਾਡੀ ਸਟਰਕਚਰ ਦੇਖ ਕੇ ਆਪਣੇ ਇਦਾਂ ਲੱਗਦਾ ਕਿ ਬੱਚੀ ਚੌਗੀ ਸਿੱਗੀ ਹੋਊ। ਸੋ ਵੀਰੋ ਕੱਦ ਕਾਠ ਵਗੈਰਾ, ਸਾਈਜ਼ ਵਗੈਰਾ ਬੱਚੇ ਦੇਖ ਸਕਦੇ ਹੋ। ਪਲੂਣ ਪਹਿਲਾ ਸੂਆ, ਬਿਲਕੁਲ ਖੀਰੀ ਮੂੰਹੋਂ ਸੂਈ ਆ। ਤੇ ਜਿਵੇਂ ਜਿਵੇਂ ਕਹਿੰਦਾ ਤਰੇਹਠ ਚੌਂਹਠ ਇੰਚ ਕੱਦ ਹੁੰਦਾ ਘੋੜੀ ਦਾ, ਉਹ ਚੀਜ਼ ਆ ਜਮਾ। ਇਦਾਂ ਦੇ ਜਾ ਕੇ ਬਰੀਡ ਵਾਲੇ ਬੱਚੇ ਜਾ ਕੇ ਮੇਲੇ 'ਚ ਸੋ ਕੁਆਲਿਟੀ ਰੈਂਕ 'ਚ ਜਾ ਕੇ ਲੜਦੇ ਆ, ਜਿਵੇਂ ਕੱਦ ਕਾਠ ਹੁੰਦਾ, ਪਿੱਛੇ ਲੇਵਾ ਹੁੰਦਾ, ਬਾਡੀ ਸਟਰਕਚਰ। ਸੋ ਤੋਰਾ ਵਗੈਰਾ ਦੇਖੋ ਬੈਠ ਦਾ, ਲੈਗ ਸਕੋਰ ਵਗੈਰਾ, ਤੇ ਪੂਰੀ ਸਾਫ ਸੁਥਰੀ ਤੇ ਨਰਮ ਚਮੜੀ ਦੇ ਜਮਾ। ਅਸਲ ਦੁੱਧ ਵਾਲਾ ਪੀਸ ਆ, ਚੌਂਤੀ ਪੈਂਤੀ ਕਿਲੋ ਵੀਰ ਦੱਸਦਾ ਪਿਆ ਦੁੱਧ ਪਾ ਦੂਗੀ। ਸੋ ਸੂਈ ਸਵਾਈ ਆ ਤੇ ਜੇਰ ਜੋ ਜਮਾ ਡਨ ਆਈ।
ਜਮਾ ਡਨ ਸਾਰਾ ਕੁਛ।
ਵੀਡੀਓ ਆਪਣੇ ਕੋਲ ਬਣੀ ਹੋਈ ਹੈ ਜੀ।
ਸੋ ਜੇਰ ਦੀ ਵੀਰ ਕਹਿੰਦੇ ਵੀਡੀਓ ਵਗੈਰਾ ਬਣੀ ਵੀ ਆ, ਚਵਾਈ ਸੱਤ ਅੱਠ ਕਿਲੋ ਇਹਦੀ ਹੋਈ ਵੀ ਆ। ਤੇ ਰੇਂਜ ਇਹਦੀ ਕਿੰਨੀ ਕੁ ਹੋਊ ਬੱਚੀ ਦੀ?
ਇਹਦੀ ਰੇਂਜ ਐ ਵੀ ਵੀਰੇ ਫੋਨ ਤੇ ਮੁੱਲ ਕਰਾਂਗੇ, ਦੇ ਕੇ ਮੋੜਾਂਗੇ, ਜਿਹੜਾ ਵੀ ਆਊਗਾ ਦੇ ਕੇ ਮੋੜਾਂਗੇ ਅਸੀਂ।
ਠੀਕ ਹੈ, ਮਤਲਬ ਜਾਇਜ਼ ਰੇਟ ਹੋਊ ਜਮਾ।
ਹਾਂ, ਜਿਹੜਾ ਫੋਨ ਸਭ ਤੋਂ ਪਹਿਲਾਂ ਕਰੂਗਾ ਉਹਨੂੰ ਇੱਕ ਹਜ਼ਾਰ ਮੈਂ ਛੋੜ ਕਰੂੰਗਾ।
ਠੀਕ ਹੈ। ਸੋ ਵੀਰ ਕਹਿੰਦਾ ਰੇਟ ਵਾਜਬ ਹੋਊਗਾ, ਫੋਨ ਤੇ ਕਰਾਂਗੇ। ਸੋ ਪਿੰਡ ਆ ਗਿਆ ਹੰਡਿਆਇਆ, ਚੁੰਗਾ ਕੋਠੇ ਪੈਂਦੇ ਆ। ਸੋ ਕਿਸੇ ਵੀਰ ਦੇ ਬੱਚੀ ਪਸੰਦ ਹੋਵੇ ਤਾਂ ਦੋ ਬਿਲਕੁਲ ਖੀਰੀ ਆ, ਇਹ ਸੇਲ ਆ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।